ਪੰਜਾਬ ਸਰਕਾਰ ਦੇ ਐਨਆਰਆਈ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਗੁਰਦਾਸਪੁਰ ਦੇ ਪਿੰਡ ਡੇਰੀਵਾਲ ਕਿਰਨ ਵਿੱਚ ਰੂਸ ਵਿੱਚ ਫਸੇ ਗਗਨਦੀਪ ਸਿੰਘ ਦੇ ਪਰਿਵਾਰਕ ਮੈਂਬਰਾਂ ਨਾਲ ਮੁਲਾਕਾਤ ਕੀਤੀ। ਇਸ ਮੌਕੇ ਤੇ ਉਹਨਾਂ ਕਿਹਾ ਕਿ ਉਸ ਨੂੰ ਜਲਦੀ ਭਾਰਤ ਲਿਆਉਣ ਲਈ ਯਤਨ ਕੀਤੇ ਜਾ ਰਹੇ ਹਨ ਅਤੇ ਉਹਨਾਂ ਕਿਹਾ ਕਿ ਸੱਤ ਲੜਕੇ ਪੰਜਾਬ ਦੇ ਰੂਸ ਵਿੱਚ ਹਨ, ਜਿਨ੍ਹਾਂ ਵਿੱਚੋਂ ਤਿੰਨ ਗੁਰਦਾਸਪੁਰ ਅਤੇ ਦੋ ਹੁਸ਼ਿਆਰਪੁਰ ਦੇ ਹਨ ਅਤੇ ਉਹ ਉਹਨਾਂ ਨੂੰ ਘਰ ਜਾ ਕੇ ਉਹਨਾਂ ਦੇ ਪਰਿਵਾਰਾਂ ਨੂੰ ਮਿਲਣਗੇ ਅਤੇ ਉਹਨਾਂ ਨੂੰ ਜਲਦੀ ਭਾਰਤ ਵਾਪਸ ਲਿਆਉਣ ਲਈ ਹਰ ਸੰਭਵ ਕੋਸ਼ਿਸ਼ ਕਰਨਗੇ ਅਤੇ ਜੋ ਵੀ ਦੋਸ਼ੀ ਟਰੈਵਲ ਏਜੰਟ ਹੈ, ਉਸ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਗਗਨਦੀਪ ਸਿੰਘ ਦੇ ਪਿਤਾ ਨੇ ਦੱਸਿਆ ਕਿ ਪੰਜਾਬ ਦੇ ਮੰਤਰੀ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਉਹਨਾਂ ਦੇ ਘਰ ਆ ਕੇ ਉਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਸਰਕਾਰ ਉਹਨਾਂ ਦੇ ਪੁੱਤਰ ਨੂੰ ਜਲਦੀ ਤੋਂ ਜਲਦੀ ਘਰ ਲਿਆਉਣ ਵਿੱਚ ਯਤਨਸ਼ੀਲ ਹੈ, ਜਿਸ ਲਈ ਨੌਜਵਾਨ ਦਾ ਪਰਿਵਾਰ ਸਰਕਾਰ ਦਾ ਧੰਨਵਾਦ ਕਰ ਰਿਹਾ ਹੈ। Bureau report, all Punjab news.
ਆਪਾਂ ਇਸ ਵੇਲੇ ਗੁਰਦਾਸਪੁਰ ਜ਼ਿਲ੍ਹੇ ਦੇ ਡੇਰੀਵਾਲ ਪਿੰਡ ਦੇ ਵਿੱਚ ਖੜ੍ਹੇ। ਤੁਸੀਂ ਕੱਲ੍ਹ ਤੋਂ ਇੱਕ ਨਿਊਜ਼ ਸੁਣ ਰਹੇ ਸੀਗੇ, ਸਾਡੇ ਲਈ ਬੜੀ ਚਿੰਤਾਜਨਕ ਨਿਊਜ਼ ਹੈ ਕਿ ਸਾਡੇ ਸੱਤ ਨੌਜਵਾਨ ਜਿਹੜੇ ਆ ਉਹ ਰਸ਼ੀਆ ਦੇ ਅੰਦਰ ਜਿਹੜੇ ਇਸ ਵੇਲੇ ਯੂਕਰੇਨ ਬਾਰਡਰ ਦੇ ਉੱਤੇ ਆ,
ਸਾਰੇ ਤਾਂ ਦੇਖੋ ਸਾਹਮਣੇ,
ਉਹ ਉੱਥੇ ਫਸ ਗਏ ਆ। ਉਹ ਟੂਰਿਸਟ ਵੀਜ਼ਾ ਲਾ ਕੇ ਦਸੰਬਰ ਦੇ ਆਖਰੀ ਹਫਤੇ ਗਏ ਸੀਗੇ ਤੇ ਮੈਂ ਉਹਨਾਂ ਚੋਂ ਇੱਕ ਗਗਨਦੀਪ ਸਿੰਘ ਉਹਨਾਂ ਦੇ ਘਰ ਡੇਰੀਵਾਲ ਆਇਆ। ਉਹਨਾਂ ਦੇ ਪਿਤਾ ਜੀ ਸਰਦਾਰ ਬਲਵਿੰਦਰ ਸਿੰਘ, ਉਹਨਾਂ ਦੀ ਮਾਤਾ ਜੀ, ਉਹਨਾਂ ਦੇ ਛੋਟੇ ਭਾਈ, ਉਹਨਾਂ ਨੂੰ ਮਿਲੇ ਔਰ ਮੈਨੂੰ ਮੁੱਖ ਮੰਤਰੀ ਸਾਹਿਬ ਨੇ ਭੇਜਿਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਕਿ ਬੱਲੇ ਸੰਕਟ ਦੀ ਘੜੀ 'ਚ ਅਸੀਂ ਪਰਿਵਾਰ ਦੇ ਨਾਲ ਹਾਂ। ਡੀਸੀ ਸਾਹਿਬ ਨਾਲ ਆਏ, ਐਸਐਸਪੀ ਸਾਹਿਬ ਸਾਰੇ ਆਏ ਆ। ਇਹਨਾਂ ਨੂੰ ਵਿਸ਼ਵਾਸ ਦਿਵਾਉਣ ਆਏ ਆ ਕਿ ਸਰਕਾਰ ਤੁਹਾਡੇ ਨਾਲ ਨੇ, ਮੁੱਖ ਮੰਤਰੀ ਤੁਹਾਡੇ ਨਾਲ ਹੈ। ਮਾਨ ਸਾਹਿਬ ਕੱਲ੍ਹ ਹੀ ਜਦੋਂ ਨਿਊਜ਼ ਕੱਲ੍ਹ ਸਵੇਰੇ ਸਵਖਤੇ ਸਾਨੂੰ ਪਤਾ ਲੱਗਾ, ਉਸੇ ਲਈ ਮੇਰੀ ਡਿਊਟੀ ਲਾਈ। ਮਾਨ ਸਾਹਿਬ ਆਪ ਵੀ ਜਦੋਂ ਸਾਨੂੰ ਲੋੜ ਪੈਂਦੀ ਹੈ, ਉਹਨਾਂ ਦੀ ਵੀ ਗੱਲ ਕਰਾਈਦੀ ਹੈ। ਅਸੀਂ ਜਿਹੜਾ ਰਸ਼ੀਆ ਦੇ ਅੰਦਰ ਇੰਡੀਅਨ ਐਮਬੈਸਡਰ ਹੈ, ਉਹਦੇ ਨਾਲ ਵੀ ਸੰਪਰਕ ਦੇ ਵਿੱਚ ਹੈ ਔਰ ਭਾਰਤੀ ਵਿਦੇਸ਼ ਮੰਤਰੀ ਔਰ ਵਿਦੇਸ਼ ਸਚਿਵ ਜਿਹੜਾ ਆਪਣਾ ਸਕੱਤਰ ਜਿਹੜਾ, ਉਹਦੇ ਵੀ ਸੰਪਰਕ ਦੇ ਵਿੱਚ ਆ। ਤੇ ਇੱਥੋਂ ਤੱਕ ਮੈਂ ਇੱਕ ਲੈਟਰ ਜਿਹੜੀ ਹੈ ਰਸ਼ੀਅਨ ਇਮੀਗ੍ਰੇਸ਼ਨ ਨੂੰ ਵੀ ਲਿਖੀ ਹੈ ਕਿ ਸਾਡੇ ਬੱਚੇ ਜਿਹੜੇ ਆ, ਇਹਨਾਂ ਨੂੰ ਸਹੀ ਸਲਾਮਤ ਜਿਹੜਾ ਉਹ ਵਾਪਸ ਕੀਤਾ ਜਾਵੇ। ਜਿੰਨਾ ਚਿਰ ਤੱਕ ਵਾਪਸ ਨਹੀਂ ਆਉਂਦੇ, ਸਾਡੀ ਵੈਸੇ ਹੁਣ ਤੱਕ ਅਸੀਂ ਪਿਛਲੇ ਦੋ ਸਾਲਾਂ 'ਚ ਜਦੋਂ ਦੀ ਸਰਕਾਰ ਬਣੀ ਆ, ਜਿੰਨੇ ਵੀ ਮਤਲਬ ਇੱਦਾਂ ਦੇ ਕੋਈ ਬੱਚੇ ਸਾਡੇ ਬਾਅਦ ਫਸੇ ਤੇ ਸੀਐਮ ਸਾਹਿਬ ਦੀਆਂ ਕੋਸ਼ਿਸ਼ਾਂ ਦੇ ਨਾਲ ਅਸੀਂ ਸਭ ਬੱਚਿਆਂ ਨੂੰ ਲਿਆਉਣ 'ਚ ਕਾਮਯਾਬ ਹੋ ਗਏ। ਕੋਈ ਵੀ ਇੱਦਾਂ ਨਹੀਂ ਹੋਇਆ ਕਿ ਸਾਡੀ ਕੋਸ਼ਿਸ਼ ਤੋਂ ਬਾਅਦ ਕੋਈ ਬੰਦੇ ਦੀ ਉੱਥੇ ਡੈਥ ਹੋ ਗਈ ਹੋਵੇ ਜਾਂ ਕੁਛ ਹੋਵੇ। ਔਰ ਮੈਨੂੰ ਪੂਰਨ ਆਸ ਹੈ ਕਿ ਇਹ ਬੱਚੇ ਵੀ ਸਹੀ ਸਲਾਮਤ ਵਾਪਸ ਆ ਜਾਣਗੇ।
ਸੱਤ ਬੱਚੇ ਨੇ ਸਾਰੇ ਗੁਰਦਾਸਪੁਰ ਦੇ ਨੇ ਜਾਂ?
ਨਹੀਂ, ਗੁਰਦਾਸਪੁਰ ਦੇ ਤਿੰਨ ਨੇ ਜੋ ਸਾਨੂੰ ਪਤਾ ਲੱਗਾ, ਇੱਕ ਹੁਸ਼ਿਆਰਪੁਰ ਦਾ, ਦੋ ਸ਼ਹਿਰ ਵਿੱਚ ਮਤਲਬ ਜਿਹੜੇ ਹਰਿਆਣੇ ਦੇ ਆ।
ਉਹ ਜਿਹੜੇ ਹਰਿਆਣੇ ਵਾਲੇ ਉਹਨਾਂ ਦਾ ਪਤਾ ਕਰਾਂਗੇ ਕਿਹੜੀ ਕਿਹੜੇ ਜ਼ਿਲ੍ਹੇ ਦੇ ਆ, ਪਰ ਇਹ ਇਹ ਲਗਭਗ ਲੋਕੇਟ ਹੋ ਗਏ। ਚਾਰ ਬੱਚੇ ਤਾਂ ਆਪਾਂ ਲੋਕੇਟ ਕਰ ਲਏ ਵੀ ਕਿਹੜੇ ਕਿਹੜੇ ਪਿੰਡ ਦੇ। ਮੈਂ ਬਾਕੀ ਵੀ ਚੱਲਿਆ ਸਾਰੇ ਥਾਵਾਂ ਤੇ, ਤਿੰਨ ਨੇ ਕਲਾਨੌਰ ਦੇ ਨਾਲ ਆ ਇਹ ਪਿੰਡ, ਅਗਲਾ ਦਰਾਂਗਲੇ ਦੇ ਨਾਲ ਆ, ਉਹਦੇ ਨਾਲ ਦੀਨਾਨਗਰ ਦੇ ਨਾਲ ਅਵਾਂਖਾ ਪਿੰਡ ਉੱਥੇ। ਸੋ ਮੈਂ ਪਰਿਵਾਰਾਂ ਨੂੰ ਕਹਿਣਾ ਆ ਕਿ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਇਸ ਸੰਕਟ ਦੀ ਘੜੀ 'ਚ ਤੁਹਾਡੇ ਨਾਲ ਖੜ੍ਹੇ ਆ। ਜਿੰਨਾ ਚਿਰ ਤੱਕ ਬੱਚੇ ਨਹੀਂ ਵਾਪਸ ਆਉਂਦੇ, ਅਸੀਂ ਚੌਵੀ ਘੰਟੇ ਕੋਸ਼ਿਸ਼ ਕਰਾਂਗੇ ਕਿ ਬੱਚੇ ਵਾਪਸ ਆ ਜਾਣ। ਉਹ ਮੈਨੂੰ ਪੂਰਨ ਆਪਣੇ ਗੁਰੂ 'ਤੇ ਵਿਸ਼ਵਾਸ ਹੈ, ਪਰਮਾਤਮਾ 'ਤੇ ਵਿਸ਼ਵਾਸ ਹੈ ਕਿ ਬੱਚਿਆਂ ਨੂੰ ਸਹੀ ਸਲਾਮਤ ਵਾਪਸ ਲੈ ਕੇ ਆਉਣਗੇ। ਗਗਨਦੀਪ ਵਿਚਾਰਾ ਅਜੇ ਦਸ ਪਲੱਸ ਟੂ ਕੀਤੀ, ਤੇਈ ਸਾਲ ਦਾ ਬੱਚਾ। ਸਾਰੇ ਬੱਚੇ ਛੋਟੀ ਛੋਟੀ ਉਮਰ ਦੇ ਆ। ਉਹ ਸਾਰੇ ਹੀ ਇਸ ਕਰਕੇ ਚਲੇ ਗਏ ਕਿ ਜਿੱਦਾਂ ਲੋਕਾਂ ਨੇ ਗੱਲਾਂ ਬਣਾਈਆਂ ਕਿ ਇੱਕ ਤਾਂ ਵੀਜ਼ਿਆਂ ਦੀ ਐਂਟਰੀ ਪਵਾ ਲਓ ਤੇ ਫਿਰ ਦੁਬਾਰਾ ਕੋਈ ਅਮਰੀਕਾ ਕੈਨੇਡਾ ਦੀ ਟਰਾਈ ਲਾ ਲਾਂਗੇ। ਉਹ ਗਏ ਤੇ ਵਿਚਾਰੇ ਐਂਟਰੀ ਪਾਉਣ ਸੀਗੇ, ਤਿੰਨ ਤਿੰਨ ਮਹੀਨਿਆਂ ਦਾ ਵੀਜ਼ਾ ਦੋ ਦੋ ਲੱਖ ਰੁਪਈਆ ਲਾ ਕੇ ਵੀ ਰਸ਼ੀਆ 'ਚ ਐਂਟਰੀ ਪਵਾ ਦਿੰਦੇ, ਪਰ ਉਹਨਾਂ ਨੂੰ ਪਤਾ ਨਹੀਂ ਹੁੰਦਾ ਨਾ ਬੰਦੇ ਨੂੰ ਇੱਥੋਂ ਵੀ ਜਾ ਕੇ ਸਾਡੇ ਅਗਾੜੀ ਕੀ ਪ੍ਰੋਬਲਮ ਆਉਣੀ ਹੈ। ਸੋ ਕੋਈ ਗੱਲ ਨਹੀਂ, ਸਮੱਸਿਆਵਾਂ ਆਉਂਦੀਆਂ ਰਹਿੰਦੀਆਂ। ਸਿੱਖ ਕੌਮ ਆਪਾਂ ਗੁਰੂ ਗੋਬਿੰਦ ਸਿੰਘ ਦੀ ਕੌਮ ਆ, ਗੁਰੂ ਨਾਨਕ ਸਾਹਿਬ ਦੀ ਕੌਮ ਆ। ਸਾਡੇ ਤੇ ਬੜੇ ਸੰਕਟ ਆਏ ਹੁਣ ਤੱਕ, ਪਰ ਇਹ ਸੰਕਟ ਵੀ ਹੱਲ ਹੋ ਜਾਊਗਾ, ਮਹਾਰਾਜ ਸੱਚੇ ਪਾਤਸ਼ਾਹ ਨੂੰ ਹੱਲ ਕਰ ਦੂਗਾ। ਪਰ ਅਸੀਂ ਸਰਦਾਰ ਬਲਵਿੰਦਰ ਸਿੰਘ ਨੂੰ ਕਿਹਾ ਕਿ ਸਰਕਾਰ ਪੂਰੀ ਇਹਨਾਂ ਦੇ ਨਾਲ ਹੈ, ਇਹਨਾਂ ਦੇ ਪਰਿਵਾਰ ਦੇ ਨਾਲ ਹੈ, ਇਹਨਾਂ ਨੂੰ ਦਿਲ ਛੱਡਣ ਦੀ ਲੋੜ ਨਹੀਂ ਗੀ। ਟਾਈਮ ਲੱਗੂਗਾ ਕਿਉਂਕਿ ਦੂਜੇ ਦੇਸ਼ਾਂ ਦਾ ਕੰਮ ਹੈ, ਥੋੜ੍ਹਾ ਟਾਈਮ ਦੋ ਚਾਰ ਦਿਨ ਲੱਗ ਸਕਦਾ, ਦੂਜੇ ਦੇਸ਼ਾਂ ਦਾ ਕੰਮ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ ਦੂ। ਸੋ ਮੈਂ ਇਹਨਾਂ ਨੂੰ ਦੱਸਣ ਹੀ ਆਇਆ ਕਿ ਮੈਨੂੰ ਮੁੱਖ ਮੰਤਰੀ ਸਾਹਿਬ ਨੇ ਭੇਜਿਆ ਔਰ ਸਰਕਾਰ ਸਾਰੀ ਇਹਨਾਂ ਦੇ ਨਾਲ ਹੈ।
ਸਰ, ਮੰਤਰਾਲੇ ਨਾਲ
ਦੇਖੋ, ਇੱਦਾਂ ਇਹ ਸੌਖਾ ਕੰਮ ਨਹੀਂ ਹੁੰਦਾ, ਅਸੀਂ ਅੱਗੇ ਵੀ ਅੱਗੇ ਕੇਸਾਂ 'ਚ ਕਰਦੇ ਹਾਂ। ਇੱਕ ਤਾਂ ਟਾਈਮਿੰਗ ਦਾ ਫਰਕ ਆ, ਰਾਤ ਦਿਨ ਦਾ ਫਰਕ ਆ ਬਹੁਤ। ਕਈ ਦਫ਼ਤਰ ਜਿਹੜੇ ਉੱਥੇ ਕਿਸੇ ਟਾਈਮ 'ਤੇ ਲੱਗਦੇ ਆ, ਸਾਡੇ ਕਿਸੇ ਟਾਈਮ 'ਤੇ ਲੱਗਦੇ ਆ। ਪਰ ਮੈਨੂੰ ਲੱਗਦਾ ਕਿ ਇੱਕ ਦੋ ਦਿਨ 'ਚ ਬਕਾਇਦਾ ਉਹਨਾਂ ਦਾ ਬੈਕ ਸਾਨੂੰ ਆਨਸਰ ਆ ਜਾਊਗਾ ਕਿ ਬੱਚੇ ਜਿਹੜੇ ਕਿੱਥੇ ਆ ਤੇ ਕਿੱਦਾਂ, ਉਹ ਪੂਰਾ ਪਤਾ ਕਰਕੇ ਦੱਸਣਗੇ। ਔਰ ਸ਼ਾਇਦ ਜਿਹੜੇ ਬੰਦੇ ਤੁਹਾਡੇ ਚੋਂ ਜਾਣਦੇ ਆ ਕਿ ਰਸ਼ੀਆ ਜਿਹੜਾ ਮੁਲਕ ਆ, ਭੂਗੋਲਿਕ ਤੌਰ 'ਤੇ ਵਰਲਡ ਦਾ ਸਭ ਤੋਂ ਵੱਡਾ ਮੁਲਕ ਆ, ਬਹੁਤ ਵੱਡਾ ਮੁਲਕ ਆ, ਮਤਲਬ ਉਹਦੇ ਪਤਾ ਨਹੀਂ ਕਿਹੜੀ ਨੁੱਕਰ 'ਤੇ ਕਿਤੇ ਯੂਕਰੇਨ ਜਿਹੜਾ ਛੋਟਾ ਕੰਟਰੀ ਲੱਗਦਾ ਜਿੱਥੇ ਇਹਨਾਂ ਨੂੰ ਭੇਜਿਆ। ਸੋ ਸੰਪਰਕ ਕਰਨਾ ਉੱਥੇ ਮਤਲਬ ਉਹ ਕਾਫੀ ਔਖਾ ਹੋ ਜਾਂਦਾ, ਪਰ ਹੋ ਜਾਊਗਾ, ਕੋਈ ਗੱਲ ਨਹੀਂ। ਇੱਕ ਦੋ ਦਿਨ 'ਚ ਆਪਾਂ ਨੂੰ ਆਨਸਰ ਆ ਜਾਊਗਾ ਕਿ ਬੱਚੇ ਠੀਕ ਨੇ, ਕੋਈ ਗੱਲ ਨਹੀਂ, ਘਬਰਾਉਣ ਦੀ ਲੋੜ ਨਹੀਂ। ਠੀਕ ਆ।
ਸਾਡੇ ਘਰੇ ਜੀ ਮੰਤਰੀ ਸਾਹਿਬ ਧਾਲੀਵਾਲ ਸਾਹਿਬ ਆਏ ਆ, ਡੀ ਸੀ ਸਾਹਿਬ ਆਏ ਆ, ਐਸ ਡੀ ਐਮ ਸਾਹਿਬ ਆਏ ਆ, ਹੋਰ ਜਿਹੜੇ ਉੱਚ ਅਹੁਦੇ 'ਤੇ ਅਫਸਰ ਨੇ ਸਾਰੇ, ਪੁਲਿਸ ਅਫਸਰ, ਉਹ ਸਭ ਆਏ ਨੇ।
ਕੀ ਗੱਲ ਹੋਈ ਸੀਗੀ ਜੀ ਇਹ?
ਸਰ, ਮੰਤਰੀ ਸਾਹਿਬ ਨੇ ਸਾਨੂੰ ਇਹੀ ਵਿਸ਼ਵਾਸ ਦਿਵਾਇਆ, ਪੁੱਛਿਆ ਵੀ ਕਿਸ ਤਰ੍ਹਾਂ ਤੁਹਾਡੇ ਬੱਚੇ ਗਏ ਨੇ, ਉਹਨਾਂ ਨੂੰ ਦੱਸਿਆ ਗਿਆ ਕਿਸ ਤਰ੍ਹਾਂ ਫਸੇ ਨੇ ਅਤੇ ਸਰ ਉਹਨਾਂ ਨੇ ਬਹੁਤ ਵ- ਸਾਨੂੰ ਭਰੋਸਾ ਦਿਵਾਇਆ ਵੀ ਕੋਈ ਟੈਨਸ਼ਨ ਨਹੀਂ ਲੈਣੀ, ਪਰੇਸ਼ਾਨੀ ਨਹੀਂ ਲੈਣੀ।
ਹੋ ਜਾਣੀ ਹੋ ਜਾਣੀ। ਨਹੀਂ।
ਬਹੁਤ ਜ਼ਿਆਦਾ ਹੌਸਲਾ ਹੋਇਆ ਉਹਨਾਂ ਦੀ ਗੱਲ ਸੁਣ ਕੇ ਕਿ ਪੰਜਾਬ ਸਰਕਾਰ, ਮਾਨ ਸਰਕਾਰ ਕਹਿੰਦੇ ਤੁਹਾਡੇ ਨਾਲ ਆ, ਅਸੀਂ ਸਾਰੇ ਨਾਲ ਤੁਹਾਡੇ ਨਾਲ ਆ, ਅਸੀਂ ਐਮਬੈਸੀ ਤੱਕ ਪਹੁੰਚ ਕਰ ਰਹੇ ਹਾਂ ਅਤੇ ਜਲਦੀ ਤੋਂ ਜਲਦੀ ਕਹਿ ਰਹੇ ਨੇ ਤੁਹਾਡੇ ਬੱਚੇ ਜਿਹੜੇ ਤੁਹਾਡੇ ਕੋਲ ਵਾਪਸ ਆਉਣਗੇ।
ਹੁਣ ਤੁਹਾਡੇ ਬੱਚੇ ਨਾਲ ਗੱਲ ਹੋਈ ਹੈ, ਕਿੱਥੇ ਫਸੇ ਨੇ, ਕਿੱਥੇ ਬੈਠੇ ਆ ਇਸ ਵਕਤ?
ਸਰ, ਇਸ ਵੇਲੇ ਯੂਕਰੇਨ 'ਚ ਜਿੱਥੇ ਰਸ਼ੀਆ ਨੇ ਕਬਜ਼ੇ ਕੀਤੇ ਨੇ ਉੱਥੇ।
ਕਦੋਂ ਗਏ ਸੀਗੀ? ਤੁਹਾਡਾ ਬੱਚਾ ਕਦੋਂ ਗਿਆ ਸੀਗਾ?
ਇਹ ਜੀ ਤੇਈ ਦਸੰਬਰ ਨੂੰ ਗਏ ਸੀ।
ਹੁਣ ਬੱਚਿਆਂ ਨਾਲ ਗੱਲਬਾਤ ਹੋਈ ਹੈ ਪਰਿਵਾਰ ਨਾਲ ਬਜ਼ੁਰਗ?
ਹਾਂਜੀ, ਥੋੜ੍ਹੀ ਜਿਹੀ ਗੱਲ ਹੁੰਦੀ ਹੈ, ਬਿਲਕੁਲ ਕਿਤੇ ਥੋੜ੍ਹੀ ਜਿਹੀ ਰੇਂਜ ਨਹੀਂ ਆਉਂਦੀ, ਬਿਲਕੁਲ ਥੋੜ੍ਹੀ ਜਿਹੀ ਗੱਲ ਹੁੰਦੀ ਹੈ।
ਹੁਣ ਤੁਹਾਨੂੰ ਯਕੀਨ ਹੈ ਪੰਜਾਬ ਸਰਕਾਰ ਦੇ ਬੱਚੇ ਤੁਹਾਡੇ ਲਿਆਉਣਗੇ?
ਕੀ ਮੰਗ ਕਰ
ਹਾਂਜੀ, ਬਿਲਕੁਲ ਯਕੀਨ ਆ ਕਿ ਵੇਖੋ ਜੀ, ਉਹ ਸਵੇਰੇ ਘ ਪਹਿਲਾਂ ਇਸ ਵਕਤ ਟਾਈਮ ਕੱਢ ਕੇ ਸਾਡੇ ਘਰ ਘਰੇ ਆਏ ਨੇ ਅਤੇ ਸਾਨੂੰ ਯਕੀਨ ਹੈ ਕਿ ਮਾ ਰੱਬ ਵਰਗਾ ਹੌਸਲਾ ਮਿਲਦਾ ਜਦੋਂ ਸਰਕਾਰਾਂ ਇੱਦਾਂ ਸਾਡੀ ਹੈਲਪ ਵਾਸਤੇ ਆਏ ਨੇ ਜੀ।
ਕਿੰਨੇ ਬੱਚੇ ਫਸੇ ਤੁਹਾਨੂੰ ਦੱਸਿਆ ਹੋਣਾ ਵੀ ਟੋਟਲ ਕਿੰਨੇ ਬੱਚੇ ਫਸੇ ਪੰਜਾਬ?
ਇਹ ਸੱਤ ਜਣੇ ਆ ਜੀ।
ਅੱਛਾ ਜੀ, ਤਿੰਨ ਗੁਰਦਾਸਪੁਰ ਦੇ।
ਹਾਂ, ਤਿੰਨ ਗੁਰਦਾਸਪੁਰ ਦੇ, ਇੱਕ ਹੁਸ਼ਿਆਰਪੁਰ ਦਾ, ਦੋ ਹਰਿਆਣੇ ਦੇ।
ਹੂੰ।
ਜਿਹੜੇ ਬੱਚੇ ਇੱਦਾਂ ਚਲੇ ਜਾਂਦੇ ਨੇ, ਕੀ ਉਹਨਾਂ ਨੂੰ ਅਪੀਲ ਹੈ ਜੀ ਉਹਨਾਂ ਉਹਨਾਂ ਦੇ ਮਾਪਿਆਂ ਨੂੰ ਜਾਂ ਬੱਚਿਆਂ ਨੂੰ ਜੀ ਤੁਹਾਡੇ ਵੱਲੋਂ ਜੀ?
ਅਸੀਂ ਤਾਂ ਕਹਿ ਰਹੇ ਹਾਂ ਜੀ ਕਿ ਇਹੋ ਜਿਹੇ ਦੇਸ਼ ਦੇ ਵਿੱਚ ਟੂਰਿਸਟ 'ਤੇ ਵੀ ਨਹੀਂ ਜਾਂਦੇ। ਹੁਣ ਸਾਨੂੰ ਪਤਾ ਲੱਗਾ ਵੀ ਉੱਧਰ ਜਿੱਦਾਂ ਜੰਗ ਲੱਗੀ ਹੋਈ ਹੈ, ਅਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਕੋਈ ਵੀ ਬੱਚਾ ਬੜਾ ਸਮਝ ਸੋਚ ਕੇ ਇਸ ਪੈਸੇ ਪੈਰ ਧਰੇ, ਕਦੀ ਵੀ ਦੋ ਚਾਰ ਸਿਆਣਿਆਂ ਦੀ ਸਲਾਹ ਲੈ ਕੇ ਫਿਰ ਕੋਈ ਬਾਹਰ ਜਾਣ ਦਾ ਕੰਮ ਕਰੇ, ਇੱਕ ਸਿਆਣੇ ਬੰਦੇ ਦੀ।
ਠੀਕ।
ਠੀਕ।
ਹਾਂਜੀ।